ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ YouTube channel ਦੇ ਵਿੱਚ। ਅੱਜ ਆਪਾਂ ਝਟਪਟ ਤਿਆਰ ਹੋਣ ਵਾਲਾ ਨਾਸ਼ਤਾ ਬਣਾਵਾਂਗੇ। ਉਸ ਦੇ ਲਈ ਆਪਾਂ ਨੂੰ ਇੱਕ ਕਟੋਰੀ ਵੇਸਣ ਚਾਹੀਦਾ ਹੈ। ਵੇਸਣ ਨੂੰ ਚੰਗੀ ਤਰ੍ਹਾਂ ਤੁਸੀਂ ਛਾਣ ਲਓ। ਇੱਕ ਕਟੋਰੀ ਵੇਸਣ ਲਓ ਤੇ ਉਸ ਦੇ ਵਿੱਚ ਉਹੀ ਕਟੋਰੀ ਆਪਾਂ ਚੌਲਾਂ ਦੇ ਆਟੇ ਦੀ ਪਾਵਾਂਗੇ। ਚੌਲਾਂ ਦਾ ਆਟਾ ਆਪਸ਼ਨਲ ਹੈ, ਜੇ ਤੁਸੀਂ ਇਸ ਦੇ ਵਿੱਚ ਸੂਜੀ ਪਾਉਣਾ ਚਾਹੁੰਦੇ ਹੋ ਤਾਂ ਸੂਜੀ ਵੀ ਪਾ ਸਕਦੇ ਹੋ, ਬਟ ਮੈਂ ਚਾਵਲ ਦਾ ਆਟਾ ਹੀ ਪਾਇਆ ਤੇ ਉਹੀ ਕਟੋਰੀ ਨਾਲ ਮੈਂ ਪਾਣੀ ਪਾ ਕੇ ਇਸ ਬੈਟਰ ਨੂੰ ਆਪਾਂ ਚੰਗੀ ਤਰ੍ਹਾਂ ਹਿਲਾਵਾਂਗੇ। ਇਹ ਬੈਟਰ ਚੰਗੀ ਤਰ੍ਹਾਂ ਹਿਲਾਓ, ਇਸ ਦੇ ਵਿੱਚ ਲਮਜ਼ ਨਹੀਂ ਹੋਣੇ ਚਾਹੀਦੇ ਤੇ ਚੰਗੀ ਤਰ੍ਹਾਂ ਹਿਲਾਓ ਬੈਟਰ ਨੂੰ। ਥੋੜ੍ਹਾ ਜਿਹਾ ਪਤਲਾ ਨਹੀਂ ਕਰਨਾ, ਮਤਲਬ ਕਿ ਥਿੱਕ ਵੀ ਨਹੀਂ ਰੱਖਣਾ ਤੇ ਪਤਲਾ ਵੀ ਨਹੀਂ ਕਰਨਾ। ਸੋ ਇਸ ਲਈ ਬੈਟਰ ਨੂੰ ਚੰਗੀ ਤਰ੍ਹਾਂ ਹਿਲਾਓ ਤਾਂ ਕਿ ਇਸ ਦੇ ਵਿੱਚ ਕੋਈ ਲਮਜ਼, ਕੋਈ ਗੁਠਲੀ ਨਾ ਰਹੇ। ਦੇਖੋ, ਆਪਣਾ ਬੈਟਰ ਕਿੰਨਾ ਸੌਫਟ ਔਰ ਵਧੀਆ ਬਣ ਕੇ ਤਿਆਰ ਹੋ ਗਿਆ। ਤੇ ਹੁਣ ਇਸ ਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਹੋਰ ਪਾਵਾਂਗੀ, ਕਿਉਂਕਿ ਮੈਨੂੰ ਇਹ ਬਹੁਤ ਜ਼ਿਆਦਾ ਗਾੜ੍ਹਾ ਲੱਗ ਰਿਹਾ ਸੀਗਾ। ਤੇ ਇਸ ਨੂੰ ਚੰਗੀ ਤਰ੍ਹਾਂ ਆਪਾਂ ਪਲਟੇ ਦੀ ਸਹਾਇਤਾ ਨਾਲ ਹਿਲਾਵਾਂਗੇ। ਦੇਖੋ, ਆਪਣਾ ਬੈਟਰ ਐਸੇ ਤਰ੍ਹਾਂ ਕੰਸਿਸਟੈਂਸੀ ਇਹਦੀ ਹੋਣੀ ਚਾਹੀਦੀ ਹੈ, ਮਤਲਬ ਕਿ ਇਸੇ ਤਰ੍ਹਾਂ ਹੀ ਇਹ ਤਿਆਰ ਹੋਣਾ ਚਾਹੀਦਾ ਹੈ। ਦੇਖੋ, ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਹਿਲਾਤਾ, ਇਹਦੇ ਵਿੱਚ ਕੋਈ ਗੁਠਲੀ ਨਹੀਂ ਹੈ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਧਨੀਆ, ਜੋ ਕਿ ਧੋ ਕੇ ਕੱਟ ਕੇ ਪਾਇਆ, ਤੇ ਹੁਣ ਇਸ ਦੇ ਵਿੱਚ ਅੱਧਾ ਚਮਚ ਆਪਾਂ ਨਮਕ ਦਾ ਪਾਵਾਂਗੇ ਤੇ ਹੁਣ ਇਸ ਦੇ ਵਿੱਚ ਆਪਾਂ ਥੋੜ੍ਹੀ ਜਿਹੀ ਹਲਦੀ ਪਾਵਾਂਗੇ। ਹਲਦੀ ਥੋੜ੍ਹੀ ਹੀ ਪਾਉਣੀ ਹੈ, ਮਤਲਬ ਕਿ ਇੱਕ ਚੌਥਾਈ ਚਮਚ ਪਾਉਣੀ ਹੈ। ਤੇ ਇਸ ਦੇ ਵਿੱਚ ਇੱਕ ਜੀਰਾ ਪਾਵਾਂਗੇ। ਜੀਰੇ ਦੀ ਥਾਂ ਤੁਸੀਂ ਅਜਵਾਇਨ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਚੰਗੀ ਤਰ੍ਹਾਂ ਉਸ ਬੈਟਰ ਨੂੰ ਹਿਲਾਵਾਂਗੇ। ਦੇਖੋ, ਆਪਣਾ ਬੈਟਰ ਕਿੰਨਾ ਵਧੀਆ ਲੱਗ ਰਿਹਾ। ਇਸ ਦੇ ਵਿੱਚ ਜੋ ਤੁਹਾਡੀ ਇੱਛਾ ਹੈ, ਜੇ ਤੁਹਾਡੇ ਕੋਲ ਜਿਹੜੇ ਵੈਜੀਟੇਬਲ ਹੈ ਤੁਸੀਂ ਉਹ ਵੀ ਪਾ ਸਕਦੇ ਆ। ਮੈਂ ਤਿੰਨ ਚਾਰ ਹਰੀਆਂ ਮਿਰਚਾਂ ਪਾਈਆਂ, ਕਿਉਂਕਿ ਹਰੀਆਂ ਮਿਰਚਾਂ ਨਾਲ ਇਹਦਾ ਫਲੇਵਰ ਹੋਰ ਜ਼ਿਆਦਾ ਵਧੀਆ ਲੱਗਦਾ। ਅਤੇ ਇਸ ਦੇ ਵਿੱਚ ਕੜ੍ਹੀ ਪੱਤਾ ਵੀ ਪਾਵਾਂਗੇ, ਜੇ ਇਹ ਆਪਸ਼ਨਲ ਹੈ, ਜੇ ਤੁਹਾਡੇ ਕੋਲ ਹੈ ਤਾਂ ਪਾ ਸਕਦੇ ਹੋ। ਅਤੇ ਇੱਕ ਰਫਲੀ ਮੋਟਾ ਮੋਟਾ ਪਿਆਜ਼ ਕੱਟ ਕੇ ਪਾਵਾਂਗੇ। ਇਸ ਦੇ ਵਿੱਚ ਬਰੀਕ ਪਿਆਜ਼ ਕੱਟ ਕੇ ਪਾਉਣ ਦੀ ਲੋੜ ਨਹੀਂ, ਉਹ ਤੁਹਾਡੀ ਇੱਛਾ ਹੈ, ਤੁਸੀਂ ਸਕਿੱਪ ਵੀ ਕਰ ਸਕਦੇ ਹੋ ਪਿਆਜ਼ ਨੂੰ। ਅਤੇ ਇਸ ਨੂੰ ਚੰਗੀ ਤਰ੍ਹਾਂ ਬੈਟਰ ਨੂੰ ਹਿਲਾਓ। ਦੇਖੋ, ਆਪਣਾ ਬੈਟਰ ਐਸੇ ਤਰ੍ਹਾਂ ਹੀ ਤਿਆਰ ਹੋਣਾ ਚਾਹੀਦਾ। ਇਸੇ ਤਰ੍ਹਾਂ ਤਿਆਰ ਕਰਕੇ ਆਪਾਂ ਇਸ ਦਾ ਵਧੀਆ ਜਿਹਾ ਨਾਸ਼ਤਾ ਬਣਾਵਾਂਗੇ। ਹਾਂਜੀ, ਦੇਖੋ, ਕੜਛੀ ਦੀ ਸਹਾਇਤਾ ਨਾਲ ਹਿਲਾਓ ਤੇ ਦੇਖੋ, ਤੁਹਾਡਾ ਬੈਟਰ ਇਸੇ ਤਰ੍ਹਾਂ ਦਾ ਹੀ ਹੋਣਾ ਚਾਹੀਦਾ। ਆਪਣਾ ਬੈਟਰ ਚੰਗੀ ਤਰ੍ਹਾਂ ਤਿਆਰ ਹੋ ਗਿਆ। ਜਿੰਨਾ ਜ਼ਿਆਦਾ ਮੈਸ਼ ਕਰਾਂਗੇ, ਉਨਾ ਹੀ ਜ਼ਿਆਦਾ ਇਹ ਵਧੀਆ ਬਣੇਗਾ ਆਪਣਾ ਨਾਸ਼ਤਾ, ਜੋ ਕਿ ਝਟਪਟ ਤਿਆਰ ਹੋਣ ਵਾਲਾ ਨਾਸ਼ਤਾ ਹੈ। ਦੇਖੋ ਕਿੰਨਾ ਵਧੀਆ। ਜਿਹੜੇ ਮੇਰੇ ਚੈਨਲ ਤੇ ਨਵੇਂ ਆਏ ਆ ਤਾਂ ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਜ਼ਰੂਰ ਕਰੋ ਤੇ ਕਮੈਂਟ ਵੀ ਕਰੋ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਐਂਡ ਤੇ ਆਪਾਂ ਇਨੋ, ਅੱਧਾ ਸੈਸ਼ੇ ਇਨੋ ਦਾ ਪਾਵਾਂਗੇ। ਇਹ ਇਨੋ, ਇਹਦੀ ਥਾਂ ਤੁਸੀਂ ਮਿੱਠਾ ਸੋਡਾ ਜੋ ਘਰੇ ਹੁੰਦਾ ਉਹ ਵੀ ਪਾ ਸਕਦੇ ਹਾਂ, ਬਟ ਮੇਰੇ ਕੋਲ ਇਨੋ ਸੀ, ਇਸ ਲਈ ਮੈਂ ਇਨੋ ਪਾਤਾ। ਇਹਦੇ ਨਾਲ ਫਲੱਫੀ ਬਣੇਗਾ ਆਪਣਾ ਨਾਸ਼ਤਾ। ਦੇਖੋ, ਆਪਣਾ ਬੈਟਰ ਕਿੰਨਾ ਵਧੀਆ ਤਿਆਰ ਹੋ ਗਿਆ। ਤੇ ਹੁਣ ਆਪਾਂ ਇਸ ਨੂੰ ਬਣਾਉਣ ਦੀ ਤਿਆਰੀ ਕਰਾਂਗੇ। ਮੈਂ ਨਿੱਕਾ ਜਿਹਾ ਛੋਟੂ ਜਿਹਾ ਪੈਨ ਲੈ ਲਿਆ ਤੇ ਹੁਣ ਆਪਾਂ ਗੈਸ ਚਲਾ ਲਿਆ ਤੇ ਇਸ ਦੇ ਵਿੱਚ ਹੁਣ ਆਪਾਂ ਗਰਮ ਹੋਣ ਦੇਵਾਂਗੇ ਤੇ ਇਸ ਦੇ ਵਿੱਚ ਆਪਾਂ ਤੇਲ ਪਾਵਾਂਗੇ। ਤੁਸੀਂ ਕੋਈ ਵੀ ਆਇਲ ਪਾ ਸਕਦੇ ਹੋ, ਤੁਸੀਂ ਘਿਓ ਵੀ ਪਾ ਸਕਦੇ, ਦੇਸੀ ਘਿਓ ਦੇ ਵਿੱਚ ਵੀ ਬਣਾ ਸਕਦੇ ਹੋ, ਬਟ ਮੈਂ ਸਰਸੋਂ ਦੇ ਤੇਲ ਵਿੱਚ ਹੀ ਬਣਾਉਂਗੀ। ਥੋੜ੍ਹਾ ਜਿਹਾ ਪਾ ਕੇ ਫਿਰ ਆਪਾਂ ਅੱਧੀ ਕੜਛੀ, ਛੋਟੀ ਕੜਛੀ ਹੋਵੇ ਤਾਂ ਇੱਕ, ਨਹੀਂ ਤਾਂ ਵੱਡੀ ਕੜਛੀ ਤਾਂ ਇੱਕ ਅੱਧੀ ਪਾ ਸਕਦੇ ਹੋ ਤੁਸੀਂ। ਉਸ ਨੂੰ ਚੰਗੀ ਤਰ੍ਹਾਂ ਹਿਲਾਤਾ। ਦੇਖੋ, ਆਪਣਾ ਬੈਟਰ ਐਸੇ ਤਰ੍ਹਾਂ ਹੋਣਾ ਚਾਹੀਦਾ। ਹਾਂਜੀ, ਇਸ ਨੂੰ ਦੇਖੋ, ਇਹਨੂੰ ਸਲੋ ਫਲੇਮ 'ਤੇ ਹੀ ਬਣਾਓ ਅਤੇ ਇਸ ਨੂੰ ਆਪਾਂ ਢੱਕ ਵੀ ਸਕਦੇ ਹਾਂ ਪਲੇਟ ਦੀ ਸਹਾਇਤਾ ਨਾਲ, ਅਦਰਵਾਈਜ਼ ਨਾ ਢੱਕੋ ਅਤੇ ਐਸੇ ਤਰ੍ਹਾਂ ਬਣਨ ਦਿਓ। ਦੇਖੋ, ਆਪਣਾ ਲੱਗ ਰਿਹਾ ਨਾ ਕਿ ਫਲੱਪੀ ਬਣ ਗਿਆ ਹੋਇਆ। ਹੁਣ ਇਸ ਨੂੰ ਆਪਾਂ ਪਲਟੇ ਦੀ ਸਹਾਇਤਾ ਨਾਲ ਉਲਟਾ ਦਾਂਗੇ। ਕਈਆਂ ਦਾ ਇਹ ਹੁੰਦਾ ਕਿ ਹਾਂ, ਇਹ ਬੈਟਰ ਨੀਚੇ ਲੱਗਦਾ, ਬਟ ਨਹੀਂ, ਇਹ ਥੱਲੇ ਨਹੀਂ ਲੱਗਦਾ ਜੇ ਤੁਸੀਂ ਥੋੜ੍ਹਾ ਜਿਹਾ ਆਇਲ ਪਾਓਗੇ, ਅਦਰਵਾਈਜ਼ ਇਹ ਥੱਲੇ ਲੱਗ ਜਾਏਗਾ। ਇਸ ਲਈ ਥੋੜ੍ਹਾ ਜਿਹਾ ਤੇਲ ਪਾ ਦਿਓ। ਮੈਂ ਥੋੜ੍ਹਾ ਜਿਹਾ ਉੱਪਰ ਦੀ ਵੀ ਤੇਲ ਪਾ ਰਹੀ ਹਾਂ ਤਾਂ ਕਿ ਬਹੁਤ ਜ਼ਿਆਦਾ ਮੈਨੂੰ ਆਇਲੀ ਹੀ ਵਧੀਆ ਲੱਗਦਾ, ਇਸ ਲਈ ਆਇਲ ਪਾਵਾਂਗੇ ਅਤੇ ਉਸਨੂੰ ਫੇਰ ਪਲਟਾ ਦਾਂਗੇ ਆਪਣਾ। ਦੇਖੋ, ਕਿੰਨਾ ਵਧੀਆ ਨਾਸ਼ਤਾ ਤਿਆਰ ਹੋ ਗਿਆ, ਦੋਨਾਂ ਪਾਸੇ ਸੇਕਿਆ ਗਿਆ। ਦੇਖੋ, ਬਹੁਤ ਜ਼ਿਆਦਾ ਖਾਣ 'ਚ ਵੀ ਬਹੁਤ ਜ਼ਿਆਦਾ ਲਾਜਵਾਬ ਹੁੰਦਾ, ਬਹੁਤ ਜ਼ਿਆਦਾ ਟੇਸਟੀ ਹੁੰਦਾ। ਦੇਖੋ, ਆਪਣਾ ਇਹ ਬੈਟਰ ਨਾਸ਼ਤਾ ਝਟਪਟ ਤਿਆਰ ਹੋ ਗਿਆ। ਦੇਖੋ, ਕਿੰਨਾ ਵਧੀਆ ਲੱਗ ਰਿਹਾ। ਅਤੇ ਹੁਣ ਆਪਾਂ ਜੋ ਆਪਣਾ ਮਟੀਰੀਅਲ ਹੋਰ ਬਚ ਗਿਆ ਸੀ, ਉਸ ਨੂੰ ਵੀ ਆਪਾਂ ਉਸ ਨੂੰ ਵੀ ਆਪਾਂ ਬਣਾ ਦਾਂਗੇ। ਅਤੇ ਹੁਣ ਉਸੇ ਲਈ ਵੀ ਆਪਾਂ ਨੂੰ ਥੋੜ੍ਹਾ ਜਿਹਾ ਤੇਲ ਪਾ ਕੇ ਅਤੇ ਜਿਹੜਾ ਬਚ ਗਿਆ ਆਪਣਾ ਬੈਟਰ, ਉਸ ਨੂੰ ਵਿੱਚ ਪਾ ਕੇ ਅਤੇ ਦੇਖੋ, ਬਣ ਗਿਆ ਆਪਣਾ ਬੈਟਰ ਤਿਆਰ ਹੈ। ਬੈਟਰ ਕੀ, ਆਪਣਾ ਨਾਸ਼ਤਾ ਤਿਆਰ। ਦੇਖੋ, ਕਿੰਨਾ ਵਧੀਆ ਬਣ ਗਿਆ। ਥੋੜ੍ਹੇ ਜਿਹੇ ਇੱਕ ਕਟੋਰੀ ਚੌਲਾਂ ਦੇ ਆਟੇ ਅਤੇ ਇੱਕ ਕਟੋਰੀ ਬੇਸਣ ਨਾਲ ਹੀ ਆਪਣੇ ਕਿੰਨਾ ਵਧੀਆ ਨਾਸ਼ਤਾ ਚਾਰ ਪੀਸ ਬਣ ਗਏ ਆ। ਇਸ ਨੂੰ ਤੁਸੀਂ ਬਣਾਓ ਅਤੇ ਖਾਓ, ਬਹੁਤ ਜ਼ਿਆਦਾ ਟੇਸਟੀ ਹੈ, ਨਾ ਜ਼ਿਆਦਾ ਮਿਰਚ ਵਾਲਾ ਹੈ। ਸੋ ਇਸ ਲਈ ਜਿਹਨੇ ਮੇਰੇ ਚੈਨਲ ਨੂੰ ਲਾਈਕ ਨਹੀਂ ਕੀਤਾ, please like, subscribe and comment ਜ਼ਰੂਰ ਕਰਕੇ ਦੱਸਿਓ ਕਿ ਕਿਹੜੇ ਕਿਹੜੇ ਕਿੱਥੋਂ ਕਿੱਥੋਂ।